Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਤੇ ਅੱਜ ਮੈਂ ਤੁਹਾਡੇ ਨਾਲ ਆਲੂ ਤੇ ਆਟੇ ਦੇ ਸਨੈਕਸ ਸ਼ੇਅਰ ਕਰ ਰਹੀ ਹਾਂ, ਜਿਹੜੇ ਕਿ ਰਮਜ਼ਾਨ ਦੇ ਵਿੱਚ ਮਤਲਬ ਤੁਸੀਂ ਖਾ ਸਕਦੇ ਹੋ ਤੇ ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਣਗੇ ਤੇ ਜ਼ਿਆਦਾ ਨਾ ਹੀ ਆਪਣਾ ਟਾਈਮ ਲੱਗਣਾ ਤੇ ਬਹੁਤ ਹੀ ਟੇਸਟੀ ਤੇ ਡਿਲੀਸ਼ੀਅਸ ਜਿਹਾ ਸਨੈਕ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ, ਇਹ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਤੇ ਡਿਲੀਸ਼ੀਅਸ ਲੱਗਦਾ। ਤੇ ਅੱਜ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ, ਬਣਾਉਣੇ ਆਪਾਂ ਇਹ ਆਲੂ ਆਟਾ ਸਨੈਕਸ। ਸਭ ਤੋਂ ਪਹਿਲਾਂ ਆਪਾਂ ਇੱਕ ਕੱਪ ਆਟੇ ਦਾ ਲੈ ਲਾਂਗੇ। ਆਟਾ ਲੈਣ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚਮਚ ਐਡ ਕਰਾਂਗੇ, ਹਾਫ ਚਮਚ ਨਮਕ ਦਾ। ਉਸ ਤੋਂ ਬਾਅਦ ਆਪਾਂ ਧਨੀਆ ਐਡ ਕਰ ਦਾਂਗੇ ਤੇ ਇੱਕ ਚਮਚ ਚਿੱਲੀ ਫਲੇਕਸ ਦਾ ਐਡ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ 1 ਟੇਬਲ ਸਪੂਨ ਆਇਲ ਦਾ ਐਡ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਕਰ ਦਾਂਗੇ ਚੰਗੀ ਤਰੀਕੇ ਦੇ ਨਾਲ ਪ੍ਰੋਪਰ ਬਿਲਕੁਲ ਮਿਕਸ। ਤੇ ਚਲਦੇ ਚਲਦੇ ਮੇਰੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਕੁਛ ਕੁ ਮਤਲਬ ਫੈਮਿਲੀ ਦੀ ਸ਼ਿਕਾਇਤ ਹੁੰਦੀ ਹੈ ਵੀ ਤੁਸੀਂ ਵੋਇਸ ਓਵਰ ਬਹੁਤ ਜ਼ਿਆਦਾ ਤੇਜ਼, ਮਤਲਬ ਬਹੁਤ ਜ਼ਿਆਦਾ ਤੇਜ਼ ਬੋਲਦੇ ਹੋ। ਉਹ ਮੇਰੀ ਸ਼ਾਰਟ ਵੀਡੀਓਜ਼ ਦੇ ਵਿੱਚ ਹੁੰਦੇ ਆ, ਲੌਂਗ ਵੀਡੀਓਜ਼ ਦੇ ਵਿੱਚ ਮੇਰੀ ਆਵਾਜ਼ ਨਾਰਮਲ ਹੁੰਦੀ ਹੈ। ਤੁਸੀਂ ਲੌਂਗ ਵੀਡੀਓ ਜ਼ਰੂਰ ਦੇਖਿਆ ਕਰੋ। ਤੇ ਇਹਦੇ ਵਿੱਚੋਂ ਆਪਾਂ ਨੇ ਆਟੇ ਦੇ ਵਿੱਚੋਂ ਥੋੜ੍ਹਾ ਜਿਹਾ ਆਟਾ ਕੱਢ ਲਿਆ ਸੀ, ਇਹਦੀ ਆਪਾਂ ਨੂੰ ਬਾਅਦ ਦੇ ਵਿੱਚ ਜ਼ਰੂਰਤ ਪਊ। ਜਿਹੜਾ ਬਾਕੀ ਬਚਿਆ ਹੋਇਆ ਸੀਗਾ ਉਹਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਗੁੰਨ ਲਾਂਗੇ ਤੇ ਇਹਨੂੰ ਡੋ ਲਗਾ ਕੇ ਤਿਆਰ ਕਰ ਲਾਂਗੇ। ਤੇ ਜੇ ਮਤਲਬ ਤੁਸੀਂ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਵੀਡੀਓ ਦੇਖਣੀ ਹੁੰਦੀ ਹੈ ਨਾ, ਤਾਂ ਤੁਸੀਂ ਮੇਰੀ ਲੌਂਗ ਵੀਡੀਓ ਦੇਖਿਆ ਕਰੋ। ਮਤਲਬ ਜੇ ਤੁਸੀਂ ਡਿਸ਼ ਬਾਰੇ ਪੂਰੀ ਜਾਣਕਾਰੀ ਲੈਣੀ ਹੁੰਦੀ ਹੈ, ਮੈਂ ਹਰੇਕ ਸ਼ਾਰਟ ਵੀਡੀਓ ਦੇ ਉੱਤੇ ਲਿਖਿਆ ਹੋਇਆ ਹੁੰਦਾ ਵੀ ਫੁੱਲ ਵੀਡੀਓ ਤੁਹਾਨੂੰ ਮੇਰੇ ਚੈਨਲ 'ਤੇ ਮਿਲ ਜੂਗੀ। ਤੇ ਫੈਮਿਲੀ ਸ਼ਾਰਟ ਵੀਡੀਓ ਨੂੰ ਦੇਖ ਲੈਂਦੀ ਹੈ ਤੇ ਲੌਂਗ ਦੇਖਦੀ ਨਹੀਂ ਹੈਗੀ। ਤੇ ਫਿਰ ਆਪਾਂ ਦੋ ਬੋਇਲ ਕੀਤੇ ਹੋਏ ਆਲੂ ਲੈ ਲਏ ਸੀਗੇ, ਉਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਕਰ ਲਿਆ ਸੀ ਮੈਸ਼। ਤੇ ਇਹਨੂੰ ਮੈਸ਼ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਹੁਣ, ਮਤਲਬ ਆਪਾਂ ਨੇ ਇਹਨੂੰ ਮੈਸ਼ ਕਰ ਲਿਆ ਸੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਦਾਂਗੇ ਤੇ ਦੋ ਟਮਾਟਰ ਐਡ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਦੋ ਹਰੀਆਂ ਮਿਰਚਾਂ ਤੇ ਧਨੀਆ ਐਡ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਧਾ ਚਮਚ ਨਮਕ ਤੇ ਹਲਦੀ ਐਡ ਕਰਾਂਗੇ। ਹਲਦੀ ਤੋਂ ਬਾਅਦ ਲਾਲ ਮਿਰਚ ਤੇ ਲਾਲ ਮਿਰਚ ਤੋਂ ਬਾਅਦ ਆਪਾਂ ਚਿਲੀ ਫਲੇਕਸ ਇਹਦੇ ਵਿੱਚ ਐਡ ਕਰਕੇ ਫਿਰ ਚਾਟ ਮਸਾਲਾ ਐਡ ਕਰਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਇਹਦੇ ਵਿੱਚ ਹਲਦੀ ਪਾਈ ਹੈ ਤਾਂ ਕਿ ਇਹਦੇ ਵਿੱਚ ਕਲਰ ਬਹੁਤ ਜ਼ਿਆਦਾ ਮਤਲਬ ਯੈਲੋਇਸ਼ ਜਿਹਾ ਕਲਰ ਆਊਗਾ। ਤੇ ਮਤਲਬ ਹਰ ਇੱਕ ਚੀਜ਼ ਜਦੋਂ ਵੀ ਆਪਾਂ ਖਾਂਦੇ ਹਾਂ, ਖਾਣ ਤੋਂ ਪਹਿਲਾਂ ਜਦੋਂ ਦੇਖਣ ਦੇ ਵਿੱਚ ਵੀ ਚੀਜ਼ ਲੱਗਣੀ, ਡਿਸ਼ ਕੋਈ ਵੀ ਬਣਾ ਰਹੇ ਹੋ ਦੇਖਣ 'ਚ ਵੀ ਸੋਹਣੀ ਹੋਣੀ ਚਾਹੀਦੀ ਹੈ, ਤਾਂ ਉਹਦਾ ਟੇਸਟ ਦੁੱਗਣਾ ਹੋ ਜਾਂਦਾ ਹੈਗਾ। ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਜਿਹੜਾ ਆਪਣਾ ਆਟਾ ਸੀਗਾ ਉਹਦੇ ਆਪਾਂ ਡੋ ਲੈ ਲਾਂਗੇ ਤੇ ਉਹਦੇ ਡੋ ਨੂੰ ਨਾ ਆਪਾਂ ਲੰਬੇ ਲੰਬੇ ਵੇਲ ਲਾਂਗੇ ਚੰਗੇ ਤਰੀਕੇ ਦੇ ਨਾਲ। ਆਪਾਂ ਆਟਾ ਲਗਾ ਕੇ ਨਾ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਵੇਲ ਲਾਂਗੇ। ਤੇ ਚਲਦੇ ਚਲਦੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਪੂਰੀ ਰੈਸਪੀ ਤੁਸੀਂ ਮਤਲਬ ਧਿਆਨ ਨਾਲ ਸੁਣਨੀ ਹੈ, ਇਕੱਲੀ ਇਕੱਲੀ ਚੀਜ਼ ਬਾਰੇ ਨੌਲੇਜ ਲੈਣੀ ਹੈ, ਤਾਂ ਪਲੀਜ਼ ਮੇਰੀ ਇਹ ਲੌਂਗ ਵੀਡੀਓ ਜ਼ਰੂਰ ਦੇਖਿਆ ਕਰੋ। ਸ਼ਾਰਟ ਵੀਡੀਓ ਤਾਂ ਦੇ ਵਿੱਚ ਆਪਾਂ ਨੂੰ ਕੁਛ ਕੁ ਟਾਈਮ ਦੇ ਵਿੱਚ ਮੈਂ ਸਿਰਫ ਇੱਕ ਤੁਹਾਨੂੰ ਹਿੰਟ ਦਿੰਦੀ ਹੁੰਦੀ ਹਾਂ ਵੀ ਆਪਾਂ ਨੇ ਡਿਸ਼ ਕੀ ਬਣਾਈ ਹੈ। ਲੌਂਗ ਵੀਡੀਓ ਦੇ ਵਿੱਚ ਪੂਰੀ ਡਿਟੇਲ ਹੁੰਦੀ ਹੈ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਆਲੂ ਵਾਲਾ ਮਿਕਸਚਰ ਸੀ ਉਹ ਆਪਾਂ ਨੇ ਪੇੜਾ ਰੋਟੀ ਵਾਂਗੂ ਚੰਗੀ ਤਰੀਕੇ ਦੇ ਨਾਲ ਵੇਲ ਲਿਆ ਸੀ ਤੇ ਆਲੂ ਵਾਲੇ ਮਿਕਸਚਰ ਨੂੰ ਇਹਦੇ ਉੱਤੇ ਰੱਖ ਕੇ ਨਾ ਆਪਾਂ ਨੇ ਫੋਕ ਦੇ ਨਾਲ ਚੰਗੀ ਤਰੀਕੇ ਦੇ ਨਾਲ ਸਾਰੇ ਕਿਤੇ ਫੈਲਾਤਾ ਸੀ। ਤੇ ਆਪਣੇ ਇੱਕ ਹੋਰ ਜਿਹੜਾ ਮਤਲਬ ਡੋ ਸੀਗਾ ਉਹਦਾ ਵੀ ਆਪਾਂ ਨੇ ਪੇੜਾ ਕਰ ਲਿਆ ਸੀ ਤਾਂ ਕਿ ਆਪਾਂ ਉਹਦੇ ਨਾਲ ਇਹਨੂੰ ਪੂਰੇ ਨੂੰ ਕਵਰ ਕਰ ਸਕੀਏ।
ਆਪਾਂ ਨੇ ਦੋ ਰੋਟੀਆਂ ਮਤਲਬ ਲੰਬੀਆਂ ਗੋਲ ਗੋਲ ਪਤਲੀਆਂ ਬਰੀਕ ਬੇਲ ਲੀਆਂ ਸੀਗੀਆਂ ਤੇ ਉਹਦੇ ਨਾਲ ਆਪਾਂ ਇਹਨੂੰ ਕਵਰ ਕਰ ਦਾਂਗੇ ਚੰਗੀ ਤਰੀਕੇ ਦੇ ਨਾਲ, ਠੀਕ ਹੈ। ਤੇ ਉਸ ਮਤਲਬ ਆਪਾਂ ਨੇ ਇਹਨੂੰ ਕਵਰ ਕਰਤਾ ਤੇ ਜਿਹੜੀਆਂ ਇਹਦੀਆਂ ਸਾਈਡਸ ਸੀ ਉਹ ਆਪਾਂ ਕੱਟ ਕਰ ਦਾਂਗੇ ਤਾਂ ਕਿ ਇਹਦੇ ਵਿੱਚ, ਕਿਉਂਕਿ ਸਾਈਡਸ ਦੇ ਵਿੱਚ ਥੋੜ੍ਹਾ ਜਿਹਾ ਜਗ੍ਹਾ 'ਤੇ ਐਵੇਂ ਹੁੰਦਾ ਨਾ ਆਲੂ ਰਹਿ ਜਾਂਦੇ ਨੇ, ਇਹਦੇ ਕਰਕੇ ਆਪਾਂ ਉਹ ਸਾਈਡਸ ਨੂੰ ਕੱਟ ਕਰ ਦਾਂਗੇ ਤੇ ਆਪਾਂ ਇਹਨੂੰ ਲੰਬੇ ਪੀਸਿਸ ਦੇ ਵਿੱਚ ਕੱਟ ਕਰ ਲਾਂਗੇ ਚੰਗੀ ਤਰੀਕੇ ਦੇ ਨਾਲ। ਤੇ ਇਹਨੂੰ ਕੱਟ ਕਰਕੇ ਆਪਾਂ ਲੰਬੇ ਵੀ ਕੱਟ ਕਰਾਂਗੇ, ਕਿਉਂਕਿ ਆਪਾਂ ਨੇ ਜਿਹੜਾ ਪੇੜਾ ਸੀ ਨਾ ਉਹਦੀ ਰੋਟੀ ਬਹੁਤ ਲੰਬੀ ਬਣਾਤੀ ਸੀ ਤੇ ਇਹਨੂੰ ਆਪਾਂ ਸੈਂਟਰ ਦੇ ਵਿੱਚੋਂ ਵੀ ਇੱਕ ਵਾਰੀ ਕੱਟ ਕਰ ਦਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣੂ, ਬੱਚੇ, ਬਜ਼ੁਰਗ ਤੇ ਕੋਈ ਵੀ ਏਜ ਦਾ ਇਹਨੂੰ ਖਾ ਸਕਦਾ ਤੇ ਇਹ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗੂ, ਹਰ ਇੱਕ ਨੂੰ ਪਸੰਦ ਆਊਗਾ, ਛੋਟੇ ਤੋਂ ਲੈ ਕੇ ਵੱਡੇ ਤੱਕ। ਤੇ ਉਸ ਤੋਂ ਬਾਅਦ ਜਿਵੇਂ ਆਪਾਂ ਆਪਣੇ ਜਿਵੇਂ ਆਪਾਂ ਹੁਣ ਹੁੰਦਾ ਨਾ ਇਹਨੂੰ ਮਤਲਬ ਰੋਲ ਟਵਿਸਟ ਜਿਹਾ ਕਰ ਦਾਂਗੇ, ਜਿਵੇਂ ਆਪਣਾ ਪਾਸਤਾ ਹੁੰਦਾ, ਪਾਸਤੇ ਵਾਂਗੂ ਆਪਾਂ ਇਹਨੂੰ ਟਵਿਸਟ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਆਟਾ ਆਪਾਂ ਨੇ ਸਾਈਡ 'ਤੇ ਪਹਿਲਾਂ ਕੱਢਿਆ ਸੀ ਸ਼ੁਰੂ ਦੇ ਵਿੱਚ, ਉਹਦੇ ਵਿੱਚ ਨਾ ਆਪਾਂ ਨੇ ਪਾਣੀ ਐਡ ਕਰ ਦੇਣਾ ਗਾ 1/3 ਕੱਪ। ਤੇ ਉਸ ਤੋਂ ਬਾਅਦ ਪਾਣੀ ਐਡ ਕਰਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦੇਣਾ ਤਾਂ ਕਿ ਨਾ ਆਪਾਂ ਇੱਕ ਲੇਅਰ ਜਿਹੀ ਹੈ ਜਿਹੜੀ ਹਲਕੀ ਜਿਹੀ ਪਤਲੀ ਜਿਹੀ ਲੇਅਰ ਹੈ ਜਿਹੜੀ ਉਹ ਆਪਾਂ ਇਹਨਾਂ ਦੇ ਉੱਤੇ ਚੜ੍ਹਾ ਸਕੀਏ, ਜਿਹੜੇ ਆਪਾਂ ਨੇ ਹੁਣ ਰੈਡੀ ਕੀਤੇ ਹੈਗੇ ਆਟਾ ਆਲੂ ਸਨੈਕ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਾ ਇਹਨੂੰ ਡਿਪ ਕਰਕੇ ਚੰਗੀ ਤਰੀਕੇ ਦੇ ਨਾਲ ਉਸ ਤੋਂ ਬਾਅਦ ਆਪਾਂ ਇਹਨੂੰ ਫਰਾਈ ਕਰਾਂਗੇ। ਆਇਲ ਨੂੰ ਆਪਾਂ ਨੇ ਗਰਮ ਹੋਣ ਲਈ ਰੱਖਤਾ ਸੀਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਮੀਡੀਅਮ ਹੀਟ ਦੇ ਉੱਤੇ ਇਹਨਾਂ ਨੂੰ ਪਕਾਵਾਂਗੇ। ਸਾਰਿਆਂ ਨੂੰ ਆਪਾਂ ਡਿਪ ਕਰ ਕਰਕੇ ਇਹਦੇ ਵਿੱਚ ਛੱਡ ਦਾਂਗੇ। ਤੇ ਜਿਹੜਾ ਆਪਣਾ ਸਨੈਕ ਹੈ ਉਹਦੇ ਵਿੱਚ ਜ਼ਿਆਦਾ ਨਾ ਤਾਂ ਆਪਣਾ ਟਾਈਮ ਲੱਗਿਆ ਤੇ ਨਾ ਹੀ ਆਪਣਾ ਕੋਈ ਜ਼ਿਆਦਾ ਚੀਜ਼ਾਂ ਨੇ ਜਿਹੜੀਆਂ ਆਪਾਂ ਵੀ ਇਹ ਆ ਵੀ ਹਾਂ ਆਪਾਂ ਇਹ ਅਰੇਂਜ ਹੀ ਨਹੀਂ ਕਰ ਸਕਦੇ। ਨਾਰਮਲੀ ਆਪਣੀ ਕਿਚਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੇ ਡਿਸ਼ ਦੇ ਵਿੱਚ ਯੂਜ਼ ਕੀਤੀਆਂ ਨੇ। ਤੇ ਆਪਾਂ ਨੇ ਇਹਨਾਂ ਨੂੰ ਸਾਰੀ ਸਾਈਡ ਤੋਂ ਚੰਗੀ ਤਰੀਕੇ ਦੇ ਨਾਲ ਪਕਾ ਲਿਆ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਸਾਈਡ ਚੇਂਜ ਕਰ ਕਰਕੇ ਇਹਨੂੰ ਪ੍ਰੋਪਰ ਪਕਾ ਚੁੱਕੇ ਹਾਂ। ਤੇ ਆਪਣਾ ਜਿਹੜਾ ਆਟਾ ਆਲੂ ਸਨੈਕ ਹੈ ਉਹ ਬਹੁਤ ਹੀ ਜਲਦੀ ਬਣ ਕੇ ਰੈਡੀ ਹੋ ਚੁੱਕਿਆ। ਤੇ ਅੱਜ ਦੀ ਵੀਡੀਓ ਤੇ ਅੱਜ ਦੀ ਡਿਸ਼ ਤੁਹਾਨੂੰ ਕਿਵੇਂ ਦੀ ਲੱਗੀ ਇਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਆਪਾਂ ਤੁਹਾਨੂੰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਹੁਣ ਤੁਸੀਂ ਇੰਜੋਏ ਕਰੋ ਜਿਹੜਾ ਆਪਾਂ ਨੇ ਆਟਾ ਆਲੂ ਸਨੈਕ ਬਣਾਇਆ ਉਹ, ਤੇ ਖੁਦ ਵੀ ਇੰਜੋਏ ਕਰੋ ਤੇ ਆਪਣੇ ਘਰੇ ਵੀ ਖਵਾਓ ਤੇ ਬਾਕੀ ਗੈਸਟ ਵਗੈਰਾ ਆਉਂਦੇ ਉਹਨਾਂ ਨੂੰ ਵੀ ਖਵਾਓ। ਤੇ ਬਾਏ, ਮਿਲਦੇ ਹਾਂ।